ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਤਸਕਰਾਂ ਤੇ ਕਾਰਵਾਈ ਕਰਦਿਆਂ ਨਸ਼ੇ ਦੇ ਧੰਦੇ ਤੋਂ ਨਜਾਇਜ਼ ਤੌਰ ਤੇ ਬਣਾਈਆਂ ਹੋਈਆਂ ਸੰਪਤੀਆਂ ਦੇ ਤਹਿਤ ਮੰਡੀ ਗੋਬਿੰਦਗੜ੍ਹ ਦੇ ਨਜ਼ਦੀਕ ਪਿੰਡ ਸਲਾਣੀ ਵਿਖੇ ਦੋ ਭਰਾਵਾਂ ਦੇ ਘਰ ਤੇ ਪੀਲਾ ਪੰਜਾ ਚੱਲਿਆ। ਇਸ ਮੌਕੇ ਐਸਐਸਪੀ ਫਤਿਹਗੜ੍ਹ ਸਾਹਿਬ Shubham Agarwal ਦਾ ਕਹਿਣਾ ਹੈ ਕਿ ਥਾਣਾ Amloh ਅਧੀਨ ਪੈਂਦੇ ਪਿੰਡ ਸਲਾਣੀ ਵਿਖੇ ਦੋ ਸਕੇ ਭਰਾਵਾਂ ਜੱਗਾ ਤੇ ਮੁਕੱਦਰ ਦੀ ਜਾਇਦਾਦ ਨੂੰ ਢਹਿ ਢੇਰੀ ਕੀਤਾ ਗਿਆ।
ਤੇ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਸਾਨੂੰ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਜਿਹੜੀ ਲਗਾਤਾਰ ਗਾਈਡਲਾਈਨਸ ਆਉਂਦੀਆਂ ਨੇ, ਜਿਹਦੇ ਵਿੱਚ ਪਹਿਲੇ ਵੀ ਅਸੀਂ ਇਸ ਜ਼ਿਲ੍ਹੇ ਦੇ ਵਿੱਚ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਪਹਿਲੇ ਵੀ ਡਿਮੋਲੀਸ਼ਨਸ ਕੀਤੇ ਹੈ, ਕਿਉਂਕਿ ਉਹ ਜਿਹੜੇ ਬੰਦੇ ਸੀਗੇ ਉਹ ਨਸ਼ੇ ਦਾ ਵੀ ਕਾਰੋਬਾਰ ਕਰਦੇ ਸੀਗੇ ਤੇ ਇਲੀਗਲ ਉਹਨਾਂ ਨੇ ਜਿਹੜੀਆਂ ਸੰਪਤੀਆਂ ਉਸ ਕਾਲੇ ਧੰਦੇ ਤੋਂ ਬਣਾਈਆਂ ਸੀਗੀ। ਉਸੇ ਲੜੀ ਦੇ ਵਿੱਚ ਅੱਜ ਅਸੀਂ ਪਿੰਡ ਸਲਾਨੀ ਦੇ ਵਿੱਚ ਖੜੇ ਹਾਂ, ਜਿੱਥੇ ਸਰਪੰਚ ਸਾਹਿਬ ਜਿਹੜੇ ਇਹਨਾਂ ਦੇ ਹੈਗੇ ਆ ਪਿੰਡ ਦੇ, ਇਹਨਾਂ ਦੇ ਸਹਿਯੋਗ ਦੇ ਨਾਲ, ਬੀਡੀਪੀਓ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਇਹ ਸਾਰੀ ਕਾਰਵਾਈ ਕੀਤੀ ਹੈ। ਬੇਸਿਕਲੀ ਇੱਥੇ ਜਿਹੜੇ ਦੋ ਭਰਾ ਸੀਗੇ, ਜੱਗਾ ਖਾਂ ਤੇ ਮੁਕੱਦਰ ਖਾਂ, ਇਹ ਦੋ ਬੰਦੇ, ਇਹਨਾਂ ਤੇ ਟੋਟਲ ਚੌਦਾਂ ਪਰਚੇ ਦਰਜ ਹੈ ਅਲੱਗ-ਅਲੱਗ ਤਰ੍ਹਾਂ ਦੇ, ਜਿਹਦੇ ਵਿੱਚ ਪਰਚੇ ਜਿਹੜੇ ਹੈਗੇ ਆ ਨਸ਼ਾ ਵੇਚਣ ਦੇ, ਇਹ ਨਸ਼ਾ ਵੇਚਦੇ ਰਹੇ ਆ ਵੱਡੇ ਪੱਧਰ ਤੇ, ਨਸ਼ਾ ਨਸ਼ੇ ਦੀ ਤਸਕਰੀ ਕਰਦੇ ਸੀ। ਇਸ ਤੋਂ ਇਲਾਵਾ ਇਲੀਗਲ ਦਾਰੂ ਦੀ ਸਮਗਲਿੰਗ ਕਰਦੇ ਸੀ, ਚੋਰੀ ਤੇ ਸਨੈਚਿੰਗ ਖੋਹਾਂ ਕਰਦੇ ਸੀ ਇਲਾਕੇ ਦੇ ਵਿੱਚ। ਇਸ ਤਰੀਕੇ ਦੇ ਇਹਨਾਂ ਤੇ ਪਰਚੇ ਹੈ ਤੇ ਬਾਹਰ ਦੇ ਸੀਗੇ ਤੇ ਪਿਛਲੇ ਦਸ ਬਾਰਾਂ ਸਾਲਾਂ ਤੋਂ ਇੱਥੇ ਰਹਿ ਰਹੇ ਸੀ। ਇਹਨਾਂ ਨੇ ਕਈ ਇੱਥੇ ਇਲੀਗਲ ਸੰਪਤੀਆਂ ਤੇ ਨਾਜਾਇਜ਼ ਕਬਜ਼ੇ ਕੀਤੇ ਸੀਗੇ ਤੇ ਸਰਪੰਚ ਸਾਹਿਬ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅੱਜ ਇਹ ਸਾਰੀ ਕਾਰਵਾਈ ਇੱਥੇ ਅਮਲ 'ਚ ਲਿਆਂਦੀ ਜਾ ਰਹੀ ਹੈ। ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ, ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਨਸ਼ੇ ਕੋਈ ਨਸ਼ਾ ਵੇਚਦਾ ਜਾਂ ਕਰਦਾ ਹੈ, ਉਸ ਨੂੰ ਲੈ ਕੇ ਜੇ ਅਗਰ ਕੋਈ ਤੁਹਾਨੂੰ ਕੋਈ ਗੱਲ ਤੁਹਾਡੇ ਸਾਹਮਣੇ ਆਂਦੀ ਹੈ ਤੇ ਤੁਸੀਂ ਸਾਨੂੰ ਦੱਸਿਓ ਸਾਡੇ ਕੰਟਰੋਲ ਰੂਮ ਤੇ ਜਾਂ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਦੀ ਜਿਹੜੀ ਟਿਪ ਲਾਈਨ ਹੈ ਉਹਦੇ ਤੇ ਤੁਸੀਂ ਸਾਨੂੰ ਦੱਸੋ, ਅਸੀਂ ਟਾਈਮ ਬਾਉਂਡ ਮੈਨਰ ਦੇ ਵਿੱਚ ਉਸ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਜਿਹੜੇ ਅਕਿਊਜ਼ਡ ਨੇ ਇਸ ਟਾਈਮ ਉਹ ਕਿਸ ਕਿਸ ਥਾਂ ਤੇ?
ਪਿੱਛੇ ਜੇ ਵੀ ਅਸੀਂ ਇਹਨਾਂ ਤੇ ਮਹੀਨੇ ਪਹਿਲੇ ਅਸੀਂ ਪਰਚਾ ਦਿੱਤਾ ਸੀਗਾ ਤੇ ਉਹ ਆ ਗਏ ਸੀਗੇ ਬੇਲ ਤੇ, ਹਜੇ ਉਹ ਭੱਜੇ ਹੋਏ ਆ, ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਤੇ ਫਿਰ ਅਸੀਂ ਉਹਨਾਂ ਨੂੰ ਨੈਬ ਕਰ ਲਾਂਗੇ। ਤੇ ਮੇਨ ਮੇਨ ਜਿਹੜਾ ਉਹਨਾਂ ਤੇ ਮੇਨ ਜਿਹੜਾ ਅਸਰ ਪੈਂਦਾ ਹੈ, ਕਿਉਂਕਿ ਜਿਹੜੀ ਜੋ ਨਾਜਾਇਜ਼ ਸੰਪਤੀ ਜਾਂ ਇਹ ਜਿਹੜੀ ਇਹ ਬਣਾ ਬਣਾ ਬਣਾਉਂਦੇ ਆ, ਉਸ ਤੇ ਜਦੋਂ ਵਾਰ ਹੁੰਦਾ, ਉਹ ਇੱਕ ਬਹੁਤ ਵੱਡਾ ਜਿਹੜਾ ਹੈਗਾ ਵੱਡਾ ਇੱਕ ਕਦਮ ਹੈ, ਡਿਟਰੈਂਸ ਹੈ ਤੇ ਅੱਗੇ ਵੀ ਇਸ ਤਰੀਕੇ ਦੀ ਸਾਡੇ ਵੱਲੋਂ ਕਾਰਵਾਈ ਚੱਲਦੀ ਰਹੂਗੀ।
ਅ, ਅੱਜ ਹਲਕਾ Amloh ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸਲਾਣੀ ਪਿੰਡ ਦੇ ਵਿੱਚ, ਸਲਾਣੀ ਦੀ ਅ, ਬਸਤੀ ਹੈ ਜਿਹੜੀ ਕੋ- ਕਾਲੋਨੀ ਹੈ, ਉਹਦੇ ਵਿੱਚ ਅੱਜ ਇੱਕ ਨਸ਼ਾ ਤਸਕਰ ਦਾ ਮਕਾਨ ਢਾਇਆ ਗਿਆ।
ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਇਹ ਜਿੱਥੇ ਆਪਾਂ ਖੜ੍ਹੇ ਹਾਂ, ਇਹ ਸਭ ਤੋਂ ਵੱਡਾ ਫੇਲੀਅਰ ਦਾ ਜਿਹੜਾ ਇਹ ਐਗਜ਼ਾਮਪਲ ਹੈ, ਕਿਉਂਕਿ ਇਹ ਪਿੰਡ ਦੀ ਸ਼ਾਮਲਾਟ ਦੇ ਵਿੱਚ ਕੱਟੇ ਹੋਏ ਪਲਾਟ ਨੇ। ਜਿਹੜੇ ਇਹ ਪਲਾਟ ਹੁੰਦੇ ਨੇ, ਇਹ ਪਿੰਡ ਦੇ ਹੀ ਵਸਨੀਕਾਂ ਨੂੰ, ਜਿਹੜੇ ਗਰੀਬ ਪਰਿਵਾਰ ਹੁੰਦੇ ਨੇ, ਉਹਨਾਂ ਨੂੰ ਦੇਣ ਵਾਸਤੇ ਹੁੰਦੇ ਨੇ। ਬਟ ਸਭ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ, ਉਹਨਾਂ ਦੇ ਲੀਡਰ, ਪਿੰਡ ਦੀਆਂ ਪੰਚਾਇਤਾਂ ਦੀ ਮਿਲੀ ਭੁਗਤ ਦੇ ਨਾਲ ਇਹ ਸਾਰੀ ਕਲੋਨੀ ਦੇ ਵਿੱਚ ਪਿੰਡੋਂ ਬਾਹਰ ਦੇ ਬੰਦੇ ਆ ਕੇ ਵਸਾਏ ਗਏ ਨੇ। ਕਈ ਨਸ਼ੇ ਦੇ ਜਿਹੜੇ ਇੱਥੋਂ ਕੇਸ ਨੇ ਉਹ ਹੋਏ ਨੇ, ਕਈ ਨਸ਼ਾ ਤਸਕਰਾਂ ਦੇ ਹੋਏ ਨੇ, ਤੇ ਜਿਹੜੇ ਇਸ ਤੋਂ ਪਹਿਲਾਂ ਸਰਪੰਚ ਸਾਹਿਬ ਰਹੇ ਨੇ, ਉਹ ਆਪ ਖੁਦ ਜਾ ਕੇ ਨਸ਼ਾ ਤਸਕਰਾਂ ਦੀਆਂ ਜ਼ਮਾਨਤਾਂ ਕਰਾਉਂਦੇ ਰਹੇ ਨੇ। ਅਸੀਂ ਕਈ ਵਾਰ ਸਮਝਾਇਆ ਵੀ ਹੈ ਵੀ ਇਹ ਕੰਮ ਨਾ ਕਰੋ, ਕਿਉਂਕਿ ਜਿਹੜੇ ਵੇਚਣ ਵਾਲੇ ਨੇ ਉਹ ਤਾਂ ਬਾਹਰੋਂ ਆ ਕੇ ਵਸੇ ਹੋਏ ਨੇ, ਪਰ ਜਿਹੜੇ ਨਸ਼ੇ ਦੇ ਨਾਲ ਜਿਹੜੇ ਖਰਾਬ ਹੋ ਰਹੇ ਨੇ ਬੱਚੇ, ਉਹ ਤਾਂ ਆਪਣੇ ਹੀ ਨੇ, ਉਹ ਤਾਂ ਆਪਣੇ ਇਲਾਕੇ ਦੇ ਹੀ ਨੇ। ਤੇ ਅੱਜ ਹਲਕਾ Amloh ਦੇ ਵਿੱਚ ਇਹ ਛੇਵੀਂ ਨਸ਼ਾ ਤਸਕਰ ਦੀ ਜਿਹੜੀ ਬਿਲਡਿੰਗ ਆ ਉਹ ਡਿਮੋਲਿਸ਼ ਹੋਈ ਹੈ। ਇਹ ਤੋਂ ਪਹਿਲਾਂ ਪਿੰਡ ਮਸ਼ਰਾਈ ਖੁਰਦ, ਪਿੰਡ ਮਾਨਗੜ੍ਹ, ਕੁੱਲੂ ਮਾਜਰਾ ਤੇ ਦੋ ਗੋਬਿੰਦਗੜ੍ਹ ਦੇ ਵਿੱਚ ਹੋ ਚੁੱਕੀ ਹਨ। ਅੱਜ ਛੇਵੀਂ ਕਾਰਵਾਈ ਹੋਈ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਸਾਡੇ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਜੀ ਦਾ, ਸਾਡੇ ਐਸਐਸਪੀ ਸ਼ੁਭਮ ਅਰੋੜਾ ਜੀ ਦਾ, ਜਿਹੜੇ ਇੰਨੀ ਗੌਰਵ ਅਗਰਵਾਲ ਜੀ ਦਾ, ਜਿਹੜੇ ਇੰਨੀ ਤਨਦੇਹੀ ਦੇ ਨਾਲ ਜਿਹੜਾ ਸਾਡੇ ਹਲਕੇ ਦੇ ਵਿੱਚ ਨਸ਼ੇ ਦੇ ਸਫਾਏ ਨੂੰ ਸਫਾਇਆ ਕਰਨ ਦੇ ਵਿੱਚ ਲੱਗੇ ਹੋਏ ਨੇ। ਤੇ ਕਿਉਂਕਿ ਇਹ ਜਿਹੜਾ ਜਿੱਥੇ ਆਪਾਂ ਖੜ੍ਹੇ ਹਾਂ, ਇੱਕ ਨਸ਼ੇ ਦਾ ਇੱਕ ਹੱਬ ਟਾਈਪ ਹੀ ਹੈ, ਤੇ ਜਿਹੜਾ ਅੱਜ ਇੱਥੇ ਕਾਰਵਾਈ ਹੋਈ ਹੈ, ਜਿਹੜਾ ਐਕਸ਼ਨ ਹੋਇਆ, ਇੱਕ ਬਹੁਤ ਸਟਰੋਂਗ ਮੈਸੇਜ ਹੈ ਜਿਹੜਾ ਇਹ ਨਸ਼ਾ ਤਸਕਰਾਂ ਨੂੰ ਭੇਜਿਆ ਜਾਊਗਾ। ਤੇ ਮੈਂ ਇਸ ਕਾਰਵਾਈ ਦਾ ਬਹੁਤ ਸਵਾਗਤ ਕਰਦਾ ਤੇ ਬਹੁਤ ਬਹੁਤ ਧੰਨਵਾਦ।
ਹਾਂ ਸਭ ਸਭ ਤੋਂ ਵੱਧ ਜਿਹੜੀ ਕਾਰਵਾਈ ਹਲਕਾ Amloh 'ਚ ਹੋਈ ਹੈ, ਇਹਦੇ ਵਿੱਚ ਜੇ ਗੱਲ ਕਰੀਏ, ਕੀ ਲੱਗਦਾ ਇੱਥੇ ਦਾ ਨਸ਼ਾ ਨਸ਼ੇ ਦਾ ਕਾਰੋਬਾਰ ਇੱਥੇ ਵੱਧ ਹੈ ਜਾਂ ਕੁਝ ਹੋਰ ਹੈ?
ਨਹੀਂ, ਦੇਖੋ, ਨਸ਼ਾ ਤਾਂ ਈਵਨਲੀ ਸਪਰੈਡ ਹੀ ਹੈ, ਸਾਰੇ ਪਾਸੇ ਹੀ ਇੱਕ ਬਰਾਬਰ ਹੀ ਹੈ। ਪਰ ਮੈਨੂੰ ਲੱਗਦਾ ਕਿ ਇੱਥੇ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਹੈ, ਇੱਕ ਤਾਂ ਉਹ ਟੀਮ ਬੜੀ ਤਨਦੇਹੀ ਦੇ ਨਾਲ ਕੰਮ ਕਰ ਰਹੀ ਹੈ। ਸਾਡੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਨੇ ਓਮਕਾਰ ਚੌਹਾਨ ਜੀ, ਉਹ ਵੀ ਇਸੇ ਹਲਕੇ ਦੇ ਨੇ। ਸਾਡੇ ਸਾਰੇ ਬਲਾਕ ਪ੍ਰਧਾਨ, ਜਿੱਥੇ ਆਪਾਂ ਖੜ੍ਹੇ ਹਾਂ, ਸਾਡੇ ਬਲਾਕ ਪ੍ਰਧਾਨ ਦਾ ਖੁਦ ਦਾ ਪਿੰਡ ਹੈ, ਤੇ ਸਾਡੀ ਟੀਮ ਲੱਗੀ ਹੋਈ ਹੈ। ਤੇ ਦੂਸਰਾ ਜਿਹੜੀ ਸਾਡੇ ਹਲਕੇ ਦੀ ਜਿਹੜੀ ਪੁਲਿਸ ਹੈ, ਜਿਹੜੀ ਟੀਮ ਹੈ, ਉਹ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ। ਹੁਣ ਤੱਕ Amloh ਹਲਕੇ ਦੇ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਨੇ, ਉਹਨਾਂ ਨੂੰ ਅੱਠ ਪੁਲਿਸ ਮੁਲਾਜ਼ਮਾਂ ਨੂੰ ਗੋਲਡਨ ਡਿਸਕ ਮਿਲ ਚੁੱਕੀ ਹੈ ਨਸ਼ੇ ਦੇ ਖਿਲਾਫ ਵਧੀਆ ਕੰਮ ਕਰਨ ਦੇ ਵਿੱਚ। ਤਾਂ ਇਹ ਮੈਨੂੰ ਲੱਗਦਾ ਹੈ ਕਿ ਟੀਮ ਐਫਰਟ ਹੈ, ਜਿਹੜੀ ਸਰਕਾਰ ਦੀ ਟੀਮ ਹੈ, ਸਾਡੀ ਆਮ ਆਦਮੀ ਪਾਰਟੀ ਦੀ ਟੀਮ ਹੈ ਤੇ ਜਿਹੜੀ ਪੁਲਿਸ ਟੀਮ ਹੈ, ਇੱਥੇ ਅਸੀਂ ਸਾਰੇ ਰਲ ਮਿਲ ਕੇ ਵਧੀਆ ਕੰਮ ਕਰ ਰਹੇ ਹਾਂ। ਤੇ ਅੱਗੇ ਵੀ ਅਸੀਂ ਵਚਨਬੱਧ ਹਾਂ, ਜਿੰਨਾ ਚਿਰ ਹਲਕੇ ਦੇ ਵਿੱਚੋਂ ਨਸ਼ਾ ਖਤਮ ਨਹੀਂ ਕਰ ਦਿੰਦੇ, ਉਨੀ ਉਨੀ ਦੇਰ ਤੱਕ ਅਸੀਂ ਇਸੇ ਤਰੀਕੇ ਨਾਲ ਲੱਗੇ ਰਹਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।